ਕਰ ਦੋ।
ਹੈ?
ਹਾਂ ਹਾਂ, ਆਂਟੀ ਤੋਂ ਕਰੋ, ਏਸੀ ਦੀ ਆਵਾਜ਼ ਆਂਦੀ ਹੈ।
ਉਹਦੀ ਉਹ ਫੈਨ ਸਪੀਡ ਘਟਾ ਲਓ।
ਖੜੀ ਹੋਣਾ ਹੈ ਕਿ ਬੈਠੇ ਬੈਠੇ ਖੜੀ ਹੋਣਾ ਨਾ?
ਜਦੋਂ ਉਹਨਾਂ ਨੇ ਪੈਸੇ ਫੜਾਣੇ ਨਾ, ਉਦੋਂ ਤੁਸੀਂ ਖੜੇ ਹੋਣਾ।
ਕਰਦਾ ਸਟਾਰਟ?
ਹੂੰ।
ਹਾਂ, ਕਰੋ ਕਰੋ।
ਚਲੋ।
ਨਹੀਂ, ਤੁਸੀਂ ਪਹਿਲਾਂ ਉਹਨਾਂ ਤੋਂ ਲਓ ਨਾ, ਮੈਂ ਆਪੇ ਫਿਰ ਬੋਲ।
ਅੱਛਾ।
ਤੁਸੀਂ
ਮੰਮੀ, ਆ ਤੁਸੀਂ ਵੱਡੀ ਮੰਮਾ ਨਾਲ ਕਿਸ ਤਰ੍ਹਾਂ ਬੋਲਣ ਡਏ ਜੇ? ਵੱਡੀ ਮੰਮਾ ਨੇ ਗਲਤ ਕੀ ਕਿਹਾ ਹੈਗਾ?
ਤੂੰ ਨਾ ਛੋਟੀ ਆ ਨਾ, ਛੋਟੀ ਬਣ ਕੇ ਰਹਿ। ਤੈਨੂੰ ਮੈਂ ਕਿੰਨੀ ਵਾਰੀ ਕਿਹਾ, ਵੱਡਿਆਂ ਦੀ ਗੱਲਾਂ 'ਚ ਨਹੀਂ ਬੋਲੀਦਾ, ਤੇਰੇ ਦਿਮਾਗ 'ਚ ਨਹੀਂ ਗੱਲ ਪੈਂਦੀ?
ਮੰਮੀ, ਮੈਂ ਛੋਟੀ ਆ, ਮੈਂ ਮੰਨਦੀ ਆ, ਲੇਕਿਨ ਜਦੋਂ ਵੱਡਿਆਂ ਨੂੰ ਕਿਸੇ ਗੱਲ ਦੀ ਸਮਝ ਨਾ ਲੱਗੇ ਤੇ ਛੋਟਿਆਂ ਨੂੰ ਸਮਝਾਉਣਾ ਹੀ ਪੈਂਦਾ ਹੈਗਾ। ਮੰਮੀ, ਵੱਡੀ ਮੰਮਾ ਨੇ ਕਿਹਾ ਕੀ ਆ? ਤੁਸੀਂ ਚਾਚੀ ਦੇ ਨਾਲ ਕਿਉਂ ਮਗਰ ਪਏ ਹੋਏ ਜੇ?
ਬਸ ਆ ਚਾਚੀ ਚਾਚੀ, ਦੋ ਦਿਨ ਮੈਂ ਬਾਹਰ ਕੀ ਗਈ ਆ, ਚਾਚੀ ਨੇ ਕਿਹੜਾ ਐਸਾ ਤੁਹਾਡੇ ਸਿਰ ਤੇ ਧੂੜਤਾ ਵਾ ਜਿਹੜਾ ਤੁਸੀਂ ਸਾਰੇ ਚਾਚੀ ਦੀ ਮਾਲਾ ਜਪਣ ਲੱਗ ਪਏ ਜੇ? ਉਹ ਮੇਰੀ ਗੱਲ ਸੁਣ ਲਾ, ਮੈਂ ਨਹੀਂ ਜਾਂਦੀ ਤੇਰੀ ਚਾਚੀ ਦੇ ਕਹੇ ਤੇ।
ਮੰਮੀ, ਮੇਰੀ ਗੱਲ ਸੁਣੋ, ਚਾਚੀ ਕੋਈ ਮਾੜੀ ਥੋੜਾ ਗੱਲ ਕਰਨ ਡਈ ਆ। ਵੇਖੋ ਘਰ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਚੱਲਣ ਡਏ ਆ, ਘਰ 'ਚ ਚੋਰੀ ਹੋਣ ਡਈ ਆ, ਕਲੇਸ਼ ਹੋਣ ਡਿਆ। ਚਾਚੀ ਨੇ ਕੋਈ ਮਾੜੀ ਥੋੜਾ ਗੱਲ ਕਹੀ ਆ? ਉਹਨਾਂ ਨੇ ਇਹੋ ਹੀ ਕਿਹਾ ਕਿ ਗੁਰੂ ਘਰ ਜਾ ਕੇ ਆਈਏ, ਹੋ ਸਕਦਾ ਕਿ ਸਾਡਾ ਘਰ ਸਾਰਾ ਸਹੀ ਹੋ ਜਾਵੇ।
ਘਰ 'ਚ ਚੋਰੀ ਹੁੰਦੀ, ਕਲੇਸ਼ ਹੁੰਦੇ ਨਾ, ਤੇਰੀ ਚਾਚੀ ਦੇ ਆਉਣ ਤੇ ਹੀ ਹੁੰਦੇ ਆ। ਪਹਿਲਾਂ ਤੇ ਸਾਡਾ ਘਰ ਸਭ ਬੜਾ ਵਧੀਆ ਸੀ, ਸਾਰੇ ਰਾਜੀ ਖੁਸ਼ੀ ਰਹਿੰਦੇ ਸੀਗੇ।
ਮੰਮੀ, ਮੇਰੀ ਗੱਲ ਸੁਣੋ, ਜਿਹੜੀ ਤੁਸੀਂ ਗੱਲ ਕਹਿਣ ਡੇ ਜੇ, ਇਹ ਨਾ ਹੋਵੇ ਕਿ ਕੱਲ ਨੂੰ ਤੁਹਾਨੂੰ ਇਹ ਗੱਲਾਂ ਤੇ ਪਛਤਾਵਾ ਹੋਵੇ।
ਤੂੰ ਨਾ ਜ਼ਿਆਦਾ ਮੇਰੀ ਮਾਂ ਬਣਨ ਦੀ ਕੋਸ਼ਿਸ਼ ਨਾ ਕਰ, ਮੈਂ ਤੇਰੀ ਮਾਂ ਵਾਂ, ਤੂੰ ਨਹੀਂ ਮੇਰੀ ਮਾਂ। ਤੇ ਮੇਰੀ ਗੱਲ ਸੁਣ ਲੈ, ਮੈਨੂੰ ਬਾਰ-ਬਾਰ ਆ ਜਾਣ ਬਾਰੇ ਨਹੀਂ ਕਹਿਣਾ, ਮੈਂ ਨਹੀਂ ਜਾਣਾ ਕਿਤੇ।
ਮੰਮੀ, ਇਸ ਤਰ੍ਹਾਂ ਨਾ ਕਰੋ। ਵੇਖ ਲਓ, ਕੀ ਸੀ ਮੈਨੂੰ ਭੁੱਲ ਗਿਆ ਇੱਥੇ।
ਰੱਬ ਦੇ ਘਰ ਜਾਣਾ।
ਤੁਸੀਂ ਮੈਨੂੰ ਕਦੀ ਮਨਾ ਨਹੀਂ ਕੀਤਾ ਤੇ।
ਹਾਂ, ਤੁਸੀਂ ਮੈਨੂੰ ਕਦੇ ਮੈਂ ਹਾਂ ਚਲੋ ਇੱਥੋਂ ਹੀ। ਮੰਮੀ, ਵੇਖ ਲਓ, ਤੁਸੀਂ ਕਦੇ ਵੀ ਮੈਨੂੰ ਕਿਸੇ ਗੱਲ ਤੋਂ ਮਨਾ ਨਹੀਂ ਕੀਤਾ। ਮੇਰੇ ਕਰਕੇ ਹੀ ਸੀ ਗੁਰੂ ਘਰ ਚੱਲੀਏ, ਮੱਥਾ ਟੇਕ ਆਈਏ। ਮੰਮੀ, ਵੱਡੀ ਮੰਮਾ ਵੀ ਗਲਤ ਨਹੀਂ ਹੈਗੇ, ਇੱਕ ਵਾਰੀ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ।
ਵੱਡੀ ਮੰਮਾ ਨਹੀਂ, ਚਾਚੀ।
ਵੱਡੀ ਮੰਮਾ।
ਵੱਡੀ ਮੰਮਾ।
ਹਾਂ, ਵੱਡੇ ਮੰਮਾ ਦੇ।
ਹੂੰ ਤੁਸੀਂ ਤੁਸੀਂ ਮੈਨੂੰ ਸਮਝਣ ਦੀ ਕੋਸ਼ਿਸ਼ ਕਰੋ। ਵੇਖ ਲਓ, ਮੇਰੇ ਕਹਿਣ ਤੇ ਚੱਲ ਚੱਲੋ ਨਾ, ਸਾਰਾ ਪਰਿਵਾਰ ਚੱਲਿਆ। ਚਾਚੀ ਸਾਰੇ ਪਰਿਵਾਰ ਵਾਸਤੇ ਕਹਿਣ ਡਈ ਹੈ ਨਾ।
ਆਹੋ ਆਹੋ, ਠੀਕ ਆ, ਚਾਚੀ ਦੀ ਚਮਚੀ। ਉਹ ਮੇਰੀ ਗੱਲ ਸੁਣ, ਮੈਂ ਚੱਲ ਜਾਵਾਂਗੀ, ਰੱਬ ਦੇ ਘਰ ਜਾਣ 'ਚ ਮੈਨੂੰ ਕੋਈ ਪ੍ਰੋਬਲਮ ਨਹੀਂ, ਪਰ ਤੇਰੀ ਚਾਚੀ ਕਰਕੇ ਨਹੀਂ, ਸਾਹਿਲ ਕਰਕੇ, ਕਿਉਂਕਿ ਇਸ ਘਰ 'ਚ ਸਿਰਫ ਮੈਨੂੰ ਉਹੀਓ ਸਮਝਦਾ ਵਾ।
ਮੰਮੀ, ਚਲੋ ਚਾਚੀ ਕਰਕੇ ਨਹੀਂ, ਸਾਹਿਲ ਕਰਕੇ ਹੀ ਸੀ, ਪਰ ਸਾਰਾ ਪਰਿਵਾਰ ਇਕੱਠੇ ਤੇ ਜਾ ਰਹੇ ਆ ਨਾ।
ਕਿੰਨੇ ਦਾ ਬਣਿਆ?
ਮਤਲਬ ਆ ਵੇਖੋ, ਡਾਇਲੌਗ ਸਾਰੇ ਕਵਰ ਹੋ ਗਏ ਆ। ਮਤਲਬ ਬਹੁਤਾ ਵੱਡੀ ਮੰਮੀ ਵੀ ਨਹੀਂ ਆਇਆ, ਬਹੁਤਾ ਸਾਹਿਲ ਵੀ ਨਹੀਂ ਆਇਆ। ਕਿਰਨ, ਇਹ ਲਿਆ ਸਾਹਿਲ, ਇਹ ਮੈਂ ਬਣਾਵਾਂ ਤੇ ਡਾਇਲੌਗ ਦਾ। ਗੋਲਡੀ, ਹੈੱਡਫੋਨ ਲਾ ਇਹਦੇ ਚ ਤੇ ਸੁਣ ਤੂੰ ਕਿਹੜੇ ਡਾਇਲੌਗ ਜਿੱਥੇ ਗਲਤ ਹੋਏਗਾ ਕਰ, ਠੀਕ ਹੈ?
ਆਹੋ, ਫਿਰ ਦੁਬਾਰਾ ਕੱਟ ਲਾ ਕੇ ਹੋ।
ਕਲੀਅਰ?
ਹੂੰ।
ਜਿੱਥੇ ਕੱਟ ਕੇ।
ਚਲੋ ਜੀ, ਹੁਣ ਆਪਾਂ ਚੱਲੇ ਆ ਸੈਕਿੰਡ ਡੈਸਟੀਨੇਸ਼ਨ ਵਾਸਤੇ।
ਹਲੇ ਤੱਕ ਆਏ ਹੀ ਨਹੀਂ।
ਸਿਮਰਨ ਆਂਟੀ ਪਿੱਛੇ ਬੈਠੇ ਨੇ, ਹੈਲੋ ਕਰ ਦੋ ਆਂਟੀ ਸਾਰਿਆਂ ਨੂੰ। ਪਰਵੀਨ ਤੇ ਇਸ਼ਿਕਾ ਤੇ ਬਾਕੀ ਜਿਹੜੇ ਹੈਗੇ ਆ ਦੂਸਰੀ ਗੱਡੀ 'ਚ ਆਂਦੇ ਸਾਹਿਲ ਦੇ ਨਾਲ। ਤੇ ਹੁਣ ਆਪਾਂ ਚੱਲੇ ਆ ਜੀ ਸ਼ੂਟ ਵਾਸਤੇ ਸੈਕਿੰਡ ਆਪਣੀ ਡੈਸਟੀਨੇਸ਼ਨ ਦੇ ਉੱਤੇ। ਉੱਥੇ ਜਾ ਕੇ ਤੁਹਾਨੂੰ ਵਿਖਾਣੇ ਆ।
ਯਾਰ ਕਹਿੰਦੇ ਇੱਥੇ ਨਾ ਰੱਖਿਆ ਕਰ।
ਠੀਕ, ਓਕੇ। ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਕਿ ਆਪਾਂ ਉੱਥੇ ਕਿੱਥੇ ਚੱਲੇ ਆ। ਉੱਥੇ ਮੈਂ ਪਹਿਲਾਂ ਵੀ ਸ਼ੂਟ ਕੀਤਾ ਹੈ ਵਾ ਪਿਆਰ ਕੇ ਧੋਖੇ ਧੋਖਾ ਜਿਹੜਾ ਸਾਡਾ ਸੀਰੀਅਲ ਆਇਆ ਸੀਗਾ ਉਹਦੇ ਵਿੱਚ, ਤੇ ਬੜੀ ਵਧੀਆ ਉਹ ਪਾਰਕ ਬਣੀ ਹੋਈ ਆ। ਵੀਡੀਓ ਤੇ ਮੈਂ ਪਰਸੋਂ ਪੈਣੀ ਆ, ਤੇ ਜਿਹਨੇ ਜਿਹਨੇ ਪਿਆਰ ਕੇ ਧੋਖਾ ਵੇਖੀ ਹੋਏਗੀ ਨਾ, ਉਹਨੂੰ ਪਤਾ ਲੱਗ ਜੂਗਾ ਕਿ ਉਹ ਕਿੱਥੇ ਬਣੀ ਆ, ਕਿਉਂਕਿ ਜਿਹੜੀ ਸਾਡੀ ਪਿਆਰ ਕੇ ਧੋਖਾ ਸੀਰੀਜ਼ ਸੀਗੀ ਨਾ, ਉਹ ਬਹੁਤ ਹੀ ਜ਼ਿਆਦਾ ਵਧੀਆ ਸੀਗੀ ਤੇ ਬਹੁਤ ਹੀ ਜ਼ਿਆਦਾ ਸਾਰਿਆਂ ਨੇ ਪਸੰਦ ਕੀਤੀ ਸੀਗੀ। ਤੇ ਇੱਕ ਚੁੰਨੀ ਚੜਾਵਾ ਤੇ ਇੱਕ ਜੈਸੀ ਕਰਨੀ ਵੈਸੀ ਬੰਨੀ, ਓਹੋ ਥੱਲੇ ਡਿੱਗ ਪਿਆ। ਤੇ ਮੈਂ ਇਹੋ ਹੀ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਜਣੇ ਸਾਡੀਆਂ ਉਸ ਤਰ੍ਹਾਂ ਹੀ ਪਿਆਰ ਇਹਨਾਂ ਸੀਰੀਜ਼ ਨੂੰ ਵੀ ਦਿਓ, ਹਨਾ ਆਂਟੀ?
ਹੂੰ, ਬਿਲਕੁਲ ਜੀ। ਅਹ ਵੱਧ ਤੋਂ ਵੱਧ ਵੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ।
ਹਾਂ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਕਰਕੇ ਕਮੈਂਟ ਕਰਿਆ ਕਰੋ ਕਿ ਆਪਾਂ ਤੁਹਾਡੀ ਵੀਡੀਓ ਸ਼ੇਅਰ ਕਰਤੀ ਆ, ਫਿਰ ਆਪਾਂ ਤੁਹਾਡਾ ਕਮੈਂਟ।
ਹਾਂ, ਸ਼ੇਅਰ ਜ਼ਰੂਰ ਕਰਿਆ ਕਰੋ। ਹੂੰ, ਦੱਸਿਆ ਕਰੋ ਤਾਂ ਹੀ ਸਾਨੂੰ ਪਤਾ ਲੱਗੇਗਾ ਤੇ ਅਸੀਂ ਜਦੋਂ ਲਾਈਵ ਹੋਵਾਂਗੇ ਕਵਾਂਗੇ ਨਾ ਵੀ ਵੀ ਸਾਡਾ ਇਹਨਾਂ ਨੇ ਕੀਤਾ, ਸਾਰਿਆਂ ਨੂੰ ਸ਼ੇਅਰ ਕੀਤਾ ਜਾਂ ਸਾਨੂੰ ਕੀ ਕਿਹਾ।
ਹਾਂ
ਸਾਡੀ ਗਲਤੀਆਂ ਵੀ ਦੱਸਿਆ ਕਰੋ, ਜਿੱਥੇ ਅਸੀਂ ਗਲਤ ਹੈਗੇ ਆ ਸਾਨੂੰ ਉਹ ਵੀ ਦੱਸਿਆ ਕਰੋ, ਅਸੀਂ ਕਿੱਥੇ ਗਲਤ ਆ, ਕਿੱਥੇ ਸਹੀ ਆ। ਜ਼ਰੂਰੀ ਨਹੀਂ ਕਿ ਅਸੀਂ ਹਰ ਜਗ੍ਹਾ ਤੇ ਸਹੀ ਹੁੰਦੇ ਆ, ਕਿਤੇ ਕਿਤੇ ਅਸੀਂ ਗਲਤ ਵੀ ਹੁੰਦੇ ਆ।
ਬਿਲਕੁਲ ਜੀ। ਤੇ ਆਪਾਂ ਤਾਂ ਆਪਣੀਆਂ ਗਲਤੀਆਂ ਨੂੰ ਵੀ ਪੋਜ਼ਿਟਿਵ ਤਰੀਕੇ ਨਾਲ ਲਵਾਂਗੇ ਕਿ ਹਾਂ ਬਈ ਇੱਥੇ ਸਾਡੀ ਗਲਤੀ ਹੈ ਤੇ ਆਪਾਂ ਸਾਨੂੰ ਇੱਥੇ ਵਰਕ ਕਰਨਾ ਚਾਹੀਦਾ ਵਾ।
ਬਿਲਕੁਲ ਜੀ।
ਤੇ ਚਲੋ ਬਾਕੀ ਸਾਰੇ ਪਿੱਛੇ ਹੈਗੇ, ਕਿੱਥੇ ਰਹਿ ਗਏ ਆ। ਤੇ ਇੱਥੇ ਸਟੈਂਡ ਜਿਹੜਾ ਹੈਗਾ ਉਹ ਇਹ ਥੱਲੇ ਡਿੱਗੀ ਜਾਂਦੇ ਆ, ਇਹਨੂੰ ਮੈਂ ਸੈੱਟ ਕਰਕੇ ਤੇ ਤੁਹਾਨੂੰ ਜਿੱਥੇ ਆਪਾਂ ਚੱਲੇ ਆ ਉੱਥੇ ਡੈਸਟੀਨੇਸ਼ਨ ਤੇ ਲੈ ਕੇ ਚੱਲਦੇ ਆ। ਆਵਾਂ, ਜਲਦੀ ਆਓ, ਜਲਦੀ ਆਓ, ਗਰਮੀ ਬਹੁਤ ਜ਼ਿਆਦਾ ਤੇ ਸ਼ੂਟ ਰੱਖ ਲਿਆ, ਇੰਨੀ ਜ਼ਿਆਦਾ ਗਰਮੀ, ਇੰਨੀ ਗਰਮੀ। ਤੇ ਆਪਾਂ ਕਹਿਣਾ ਆਪਾਂ ਧੁੱਪ ਸੇਕਣੀ
ਭਾਜੀ ਤਾਂ ਵੀਡੀਓ ਤੋਂ ਬਿਨਾਂ ਵੀ ਇਹੀ ਕਹਿੰਦੇ ਆ।
ਆਹੋ, ਸਹੀ ਗੱਲ ਆ।
ਪਾਰਕ ਚ ਇੰਨੀ ਗਰਮੀ ਚ, ਇੰਨੀ ਗਰਮੀ ਚ
ਇੰਨੀ ਧੁੱਪੇ ਕੌਣ ਪਾਰਕ 'ਚ ਘੁੰਮਦਾ ਈ?
ਹਾਂ, ਆਹੋ।
ਲੋਕਾਂ ਨੇ ਕਹਿਣਾ ਹਿੱਲੇ ਜੇ ਕੋਈ, ਲੋਕਾਂ ਨੇ ਕਹਿਣਾ ਚਾਚਾ ਹਿੱਲ ਗਿਆ, ਚਾਚੀ ਹਿੱਲ ਗਈ,
ਨਹੀਂ ਨਹੀਂ ਆਂਟੀ, ਪਾਰਕ ਰਹਿਣ ਦੋ, ਦੱਸਾਂ ਕੀ।
ਇੰਨੀ ਦੂਰ ਸੈਰ ਕਰਨੀ ਸੌਖੀ ਕਿਤੇ?
ਉਹ ਵੀ ਇੰਨੀ ਗਰਮੀ ਚ। ਚਲੋ ਜੀ, ਆਪਾਂ ਹੁਣ ਤੁਰ ਪਏ ਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ। ਹੁਣ ਥੋੜਾ ਅੱਗੇ ਜਾ ਕੇ ਬਣਾਵਾਂਗੇ।
ਭਾਈ, ਅਗਲੇ ਸਾਲ ਤੱਕ ਇੱਕ ਵੈਨਿਟੀ ਲੈ ਦੋ ਏਸੀ ਵਾਲੀ।
ਇਹ ਤਾਂ ਪਿਛਲੀ ਵਾਰ ਵੀ ਕਹਿੰਦੇ ਆ।
ਚਲੋ ਚਲੋ, ਕੱਢੋ ਕੱਢੋ, ਚਲੋ ਉਧਰੋਂ ਆ ਜਾਓ,
ਜਨਤਾ ਸਾਰੀ ਬਹਿ ਗਈ। ਹਾਏ ਮੇਰੇ ਸਾਹ।
ਭਤੀਜੇ ਦੀਆਂ ਖਵਾਇਸ਼ਾਂ ਪੂਰੀਆਂ ਕਰਨੀਆਂ, ਇਹ ਗੱਲ ਕਹਿ ਦੋ, ਠੀਕ ਹੈ? ਕੀ ਕਹਿਣਾ?
ਜਦੋਂ ਵੀ ਮੇਰੇ ਕੋਲ ਬੰਦਾ ਸੀ, ਇੱਕੋ ਗੱਲ ਕਹਿੰਦਾ ਸੀ, ਮੈਂ ਆਪਣੇ ਪਰਿਵਾਰ ਵਾਸਤੇ ਆਹ ਕਰਨਾ ਚਾਹੁੰਦਾ, ਮੈਂ ਆਪਣੇ ਪਰਿਵਾਰ ਵਾਸਤੇ ਆਹ ਕਰਨਾ ਚਾਹੁੰਦਾ, ਹੈਨਾ? ਤੇ ਮੇਰੇ ਬਾਰੇ ਇਹਨੇ ਕਦੀ ਕੋਈ ਗੱਲ ਹੀ ਨਹੀਂ ਸੀ ਕੀਤੀ।
ਕਦੀ ਗੱਲ ਹੀ ਨਹੀਂ ਕੀਤੀ।
ਬਸ ਇੱਕੋ ਗੱਲ ਸੀ ਕਿ ਮੈਂ ਆਪਣੀਆਂ ਜ਼ਿੰਮੇਵਾਰੀਆਂ ਪੂਰੀਆਂ ਕਰਨੀਆਂ, ਮੈਂ ਜ਼ਿੰਮੇਵਾਰੀਆਂ ਪੂਰੀਆਂ ਕਰਨੀਆਂ। ਐਸੇ ਕਰਕੇ ਮੈਂ ਇੱਕੋ ਡਿਸੀਜਨ ਲਿਆ ਕਿ ਮੈਂ ਇਸ ਬੰਦੇ ਨਾਲ ਜ਼ਿੰਦਗੀ ਨਹੀਂ ਕੱਟ ਸਕਦੀ। ਬਸ ਇਸ ਤੋਂ ਬਾਅਦ ਤੁਹਾਡਾ ਡਾਇਲੋਗ ਨਹੀਂ ਹੈਗਾ ਕੋਈ ਵੀ। ਜਦੋਂ ਮੇਰੇ ਕੋਲ ਬਹਿਣਾ, ਆਪਣੇ ਭਤੀਜੇ ਭਤੀਜੇ ਆਪਣੇ ਪਰਿਵਾਰ ਬਾਰੇ। ਵਨ, ਜਦੋਂ ਪਰੇ ਜਾਣਗੇ ਉਦੋਂ ਬੋਲੋ। One two three start.
ਜਦੋਂ ਮੈਂ ਇਹਦੇ ਕੋਲ ਬਹਿਣਾ, ਇਹਨੇ ਬਸ ਆਪਣੀਆਂ ਹੀ ਗੱਲਾਂ, ਮੈਂ ਆਪਣੇ ਭਤੀਜੇ ਵਾਸਤੇ ਆਹ ਕਰਨਾ, ਮੈਂ ਆਪਣੇ ਭਤੀਜੇ ਵਾਸਤੇ ਉਹ ਕਰਨਾ, ਬਸ ਉਹਨਾਂ ਬਾਰੇ ਹੀ ਸੋਚਣਾ ਵਾ, ਉਹਨਾਂ ਦੀ ਹੀ ਲਾਈਫ ਸੈੱਟ ਕਰਨੀ ਆ। ਆਪਣੇ ਬਾਰੇ ਜਾਂ ਮੇਰੇ ਬਾਰੇ, ਮੇਰੇ ਬਾਰੇ ਤੇ ਸੋਚਣ ਦੀ ਗੱਲ ਦੂਰ ਦੀ, ਮੇਰੇ ਬਾਰੇ ਗੱਲ ਵੀ ਨਹੀਂ ਕਰਨੀ ਉਹਨੇ। ਇੱਦਾਂ ਦੇ ਕੰਮ। ਇਸੇ ਕਰਕੇ ਮੈਂ ਡਿਸੀਜ਼ਨ ਲਿਆ ਸੀ ਉੱਤੋਂ ਵੱਖ ਹੋਣ ਦਾ, ਮੈਨੂੰ ਉਹਦੇ ਵਿੱਚ ਆਪਣਾ ਕੋਈ ਫਿਊਚਰ ਨਜ਼ਰ ਨਹੀਂ ਸੀ ਆਉਂਦਾ। ਬਸ ਬੋਲਿਆ ਤੁਸੀਂ। ਮੈਂ ਤੁਹਾਨੂੰ ਇੱਕ ਸਲਾਹ ਦਵਾਂ, ਤੁਸੀਂ ਚੰਗੇ ਰਹੋਗੇ, ਹੁਣੇ ਹੁਣੇ ਉਹਨੂੰ ਡਿਵੋਰਸ ਦੇ ਦੋਗੇ, ਨਹੀਂ ਤਾਂ ਗਾਂਹ ਜਾ ਕੇ ਤੁਹਾਨੂੰ ਵੀ ਪਛਤਾਉਣਾ ਪੈਣਾ ਵਾ।
ਆ ਕਿਹੋ ਜਿਹੀ ਗੱਲ ਕਰਨ ਦੇ ਜੀ ਡਾਈਵੋਰਸ ਦੀ? ਉਹ ਮੈਂ ਕਿਉਂ ਡਾਈਵੋਰਸ ਦੇਣਾ ਵਾ? ਮੇਰਾ ਦਿਮਾਗ ਖਰਾਬ ਹੋਇਆ ਵਾ? ਜੇ ਕੋਈ ਪਰਿਵਾਰ ਦੇ ਨਾਲ ਜਾਣਾ ਚਾਹੁੰਦਾ ਵਾ, ਇਹ 'ਚ ਹਰਜ ਕੀ ਆ? ਤੁਹਾਡੇ ਪੇਕਿਆਂ 'ਚ ਤੁਹਾਡਾ ਪਰਿਵਾਰ ਨਹੀਂ ਹੈਗਾ? ਹੈਗਾ ਵਾ ਨਾ, ਭਰਾ ਵੀ ਹੋਣਾ ਵਾ, ਉਹਦੀ ਵਾਈਫ ਵੀ ਹੋਣੀ ਆ। ਤੇ ਜੇ ਉਹ ਇਸ ਤਰ੍ਹਾਂ ਕਰੇ, ਤੁਹਾਨੂੰ ਲੈ ਜਾਵੇ, ਸੌਰੀ, ਆਪਣੀ ਵਾਈਫ ਨੂੰ ਲੈ ਜਾਵੇ, ਤੁਹਾਨੂੰ ਨਾ ਪੁੱਛੇ ਕਿ ਮੇਰੀ ਤੇ ਵਾਈਫ ਹੀ ਮੇਰੇ ਲਈ ਸਾਰਾ ਕੁਝ ਹੈਗੀ ਆ, ਮੈਂ ਕੀ ਕਰਨਾ ਆਪਣੇ ਪਰਿਵਾਰ ਦੇ ਨਾਲ, ਫਿਰ ਤੁਹਾਨੂੰ ਕਿਵੇਂ ਦਾ ਲੱਗੇਗਾ? ਤੇ ਜੇ ਪਰਿਵਾਰ ਨਾਲ ਜਾਂਦਾ ਵਾ, ਹਰਜ ਕੀ ਆ? ਸਾਂਝੇ ਪਰਿਵਾਰ 'ਚ ਸੁੱਖ ਪਤਾ ਕਿੰਨਾ ਵਾ? ਠੀਕ ਆ, ਉਹ ਜ਼ਿੰਮੇਵਾਰੀਆਂ ਦੇ ਵਿੱਚ ਕੁਝ ਜ਼ਿਆਦਾ ਹੀ ਰੁੱਝੇ ਹੋਏ ਆ, ਪਰ ਉਹਨਾਂ ਨੂੰ ਨਾ ਜੀਵਨ ਸਾਥੀ ਚਾਹੀਦਾ ਸੀਗਾ ਜਿਹੜਾ ਕਿ ਉਹਨਾਂ ਨੂੰ ਸਮਝ ਸਕੇ। ਤੇ ਮੇਰੇ ਹਿਸਾਬ ਨਾਲ ਤੁਸੀਂ ਬਿਲਕੁਲ ਸਹੀ ਫੈਸਲਾ ਕੀਤਾ ਉਹਨਾਂ ਨੂੰ ਛੱਡ ਕੇ, ਕਿਉਂਕਿ ਤੁਸੀਂ ਤੇ ਉਹਨਾਂ ਨੂੰ ਸਮਝ ਹੀ ਨਹੀਂ ਸਕੇ। ਚਾਰ ਪੰਜ ਦਿਨ ਦੇ ਵਿੱਚ ਕੀ ਸਮਝ ਸਕਦਾ ਕੋਈ ਕਿਸੇ ਨੂੰ? ਸਾਡੇ ਵਿਆਹ ਨੂੰ ਵੇਖੋ, ਦੋ ਮਹੀਨੇ ਹੋ ਗਏ ਆ ਤੇ ਬੜੀ ਵਧੀਆ ਲਾਈਫ ਚੱਲਣ ਦੀ ਆ ਸਾਡੀ। ਜਿੱਥੋਂ ਤੱਕ ਤੁਸੀਂ ਗੱਲ ਕਰਦੇ ਜੇ ਭਾਬੀਆਂ ਦੀ, ਭਾਬੀਆਂ ਤੇ ਉਹਨਾਂ ਦੀਆਂ ਬਹੁਤ ਵਿੱਚੋਂ ਦੀ ਨਹੀਂ, ਉਹਨਾਂ ਦੇ ਮੂੰਹ ਬਣਾ ਕੇ ਨਿਕਲਣਾ। ਖੜੇ ਹੋ ਜਾਓ, ਖੜੇ ਹੋ ਜਾਓ। ਰੀਤ, ਪਿੱਛੇ ਵੇਖ, ਮੂੰਹ ਬਣਾ ਕੇ ਨਿਕਲ ਜਾ। ਬਸ ਸਟੈਂਡ, ਮੇਰੇ ਵੱਲ ਵੇਖ ਕੇ ਹੋਵੋ।
ਰੀਤ ਖਲੋ ਕੇ ਵੇਖ ਦੇ।
ਆਂਟੀ ਵੀ ਲਾਈਕ।
ਚਲੋ, ਵਨ ਦੋ ਤਿੰਨ ਸਟਾਰਟ।
ਹੋ ਗਿਆ ਜਾਣਾ ਹੈ।
ਕੋਈ ਨਹੀਂ, ਫਿਰ ਕੀ ਆ? ਚੱਲ ਪ੍ਰਵੀਨ, ਵਿੱਚੋਂ ਦੀ ਨਿਕਲ ਸਿੰਦਰ ਆਂਟੀ ਦੇ।
ਵਿੱਚੋਂ ਦੀ ਨਿਕਲ ਜਾ। ਹਾਂ, ਪੁਸ਼ਪਿੰਦਰ ਭੈਣ ਜੀ ਹੈਰਾਨ ਹੋਵੋ।
ਖੜ ਜਾ, ਖੜ ਜਾ, ਖੜ ਜਾ, ਮੂੰਹ ਬਣਾ।
ਚੱਲ ਜਾ, ਚੱਲ ਜਾ, ਮੁੜ ਭੈਣ ਜੀ, ਹੈਰਾਨ ਹੋਵੋ ਤੁਸੀਂ ਵੀ। ਚਲੋ ਠੀਕ ਹੈ, ਆ ਜਾ ਹੁਣ।
ਚੱਲ ਆ ਜਾ।
ਬਸ ਉਹ ਰੱਸੀ ਕਿਰਨ ਕੋਲ ਲਵਾਂਗੇ।
ਹੁਣ ਆਣ ਦੇ ਇੱਧਰੋਂ।
पचास रुपया काटो इनके ओवर एक्टिंग का।
ਠੀਕ ਹੈ ਨਾ? ਮੈਂ ਫਿਰ ਇਹਨਾਂ ਨੂੰ ਆਸ਼ਰਮ ਕਰਨਾ ਵਾ ਤੇ ਤੁਹਾਨੂੰ ਵੀ ਤੁਸੀਂ ਟੈਨਸ਼ਨ ਨਾ
ਆਹੋ, ਸਹੀ ਗੱਲ ਹੈ।
ਉਹਨਾਂ ਬੱਚਿਆਂ ਦੇ ਭਾਵੇਂ ਰਹਿੰਦੀ ਹੈ, ਬੱਚਿਆਂ ਦਾ।
ਲਓ।
ਹਾਂ ਹਾਂ, ਚਲੋ ਤੁਹਾਡਾ ਵਨ ਦੋ ਤਿੰਨ ਸਟਾਰਟ।
ਹਾਂ, ਬੱਚਿਆਂ ਦਾ ਨਾਲ ਨਹੀਂ ਨਾ ਹੈਗਾ, ਉਹਨਾਂ ਨੇ ਵਿੱਚ।